ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਨੇ ਕਿਸਾਨਾਂ ਨੂੰ ਖੁੱਲੀ ਚਿੱਠੀ ਲਿਖੀ ਹੈ ਅੱਠ ਪੰਨਿਆਂ ਦੀ ਇਸ ਚਿੱਠੀ ਦੇ ਵਿੱਚ ਖੇਤੀ ਕਾਨੂੰਨ ਦੀਆਂ ਖੂਬੀਆਂ ਗਿਣਾਈਆਂ ਗਈਆਂ ਨੇ ਤੇ ਕਿਹਾ ਕਿ ਮੈਂ ਕਈ ਕਿਸਾਨ ਸੰਗਠਨਾਂ ਨੂੰ ਮਿਲਿਆ ਕਈਆਂ ਨੇ ਖੇਤੀ ਸੁਧਾਰਾ ਦਾ ਸਵਾਗਤ ਕੀਤਾ ਹੈ ਕਈ ਕਿਸਾਨਾਂ ਨੂੰ ਗੁੰਮਰਾ ਕੀਤਾ ਜਾ ਰਿਹਾ ਤੁਹਾਨੂੰ ਪੜਾਉਣੇ ਆ ਉਸ ਚਿੱਠੀ ਦੇ ਵਿੱਚ ਨਰਿੰਦਰ ਸਿੰਘ ਤੋਮਰ ਨੇ ਕੀ ਕੁਝ ਲਿਖਿਆ ਹੈ ਉਹਨਾਂ ਨੇ ਲਿਖਿਆ ਕਿ ਇਤਿਹਾਸਿਕ ਖੇਤੀ ਸੁਧਾਰਾ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਮੈਂ ਲਗਾਤਾਰ ਸੰਪਰਕ ਚ ਬੀਤੇ ਦਿਨੀ ਮੈਂ ਕਈ ਸੂਬਿਆਂ ਦੇ ਕਿਸਾਨ ਸੰਗਠਨਾਂ ਨਾਲ ਗੱਲਬਾਤ ਕੀਤੀ ਕਈ ਕਿਸਾਨ ਸੰਗਠਨਾ ਨੇ ਇਹਨਾਂ ਖੇਤੀ ਸੁਧਾਰਾਂ ਦਾ ਸਵਾਗਤ ਕੀਤਾ ਉਹ ਇਸ ਨਾਲ ਬਹੁਤ ਖੁਸ਼ ਨੇ ਕਿਸਾਨਾਂ ਚ ਇੱਕ ਨਵੀਂ ਉਮੀਦ ਜਗੀ ਹੈ ਦੇਸ਼ ਦੇ ਵੱਖ-ਵੱਖ ਇਲਾਕਿਆਂ ਤੋਂ ਅਜਿਹੇ ਕਿਸਾਨਾਂ ਦੇ ਉਦਾਹਰਣ ਵੀ ਲਗਾਤਾਰ ਮਿਲ ਰਹੇ ਨੇ ਜਿਨ੍ਹਾਂ ਨੇ ਨਵੇਂ ਖੇਤੀ ਕਾਨੂੰਨਾਂ ਦਾ ਲਾਭ ਚੁਕੜਾ ਵੀ ਸ਼ੁਰੂ ਕਰ ਦਿੱਤਾ ਪਰ ਇਹਨਾਂ ਖੇਤੀ ਸੁਧਾਰਾਂ ਦਾ ਦੂਜਾ ਪੱਖ ਇਹ ਵੀ ਹੈ ਕਿ ਕੁਝ ਕਿਸਾਨ ਸੰਗਠਨਾ ਚ ਇਹਨਾਂ ਨੂੰ ਲੈ ਕੇ ਇੱਕ ਬ੍ਰੰਮ ਪੈਦਾ ਕਰ ਦਿੱਤਾ ਗਿਆ ਹੈ। ਇਹ ਵੀ ਉਹਨਾਂ ਨੇ ਲਿਖਿਆ ਕਿ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਕਿ ਸਿਆਸੀ ਸੂਆਰ ਤੋਂ ਪ੍ਰੇਰਿਤ ਕੁਝ ਲੋਕਾਵਲੋ ਫੈਲਾਏ ਜਾ ਰਹੇ ਸਫੇਦ ਝੂਠ ਮੁਪਹਚਾਨਣ ਤੇ ਉਸ ਨੂੰ ਸਿੱਦੇ ਤੋਂ ਖਾਰਜ ਕਰਨ। ਇਸ ਚਿੱਠੀ ਦੇ ਵਿੱਚ ਉਹਨਾਂ ਨੇ ਦੋ ਕਾਲਮ ਬਣਾਏ ਨੇ ਇੱਕ ਪਾਸੇ ਝੂਠ ਲਿਖਿਆ ਦੂਜੇ ਪਾਸੇ ਸੱਚ ਲਿਖਿਆ। ਤੇਜ਼ ਤਰੀਕੇ ਨਾਲ ਕੇਂਦਰੀ ਖੇਤੀਬਾੜੀ ਮੰਤਰੀ ਇੱਕ ਵਾਰ ਫਿਰ ਤੋਂ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ।